ਤੇ ਤੁਹਾਡਾ ਸਭ ਦਾ ਸਵਾਗਤ ਆ। ਅੱਜ ਸਾਡੀ ਹੈਗੀ ਆ ਪੰਜਾਬੀ ਵਿਆਕਰਨ ਦੀ ਅਗਲੀ ਕਲਾਸ, ਜਿਹਦੇ ਵਿੱਚ ਸਾਡੀ ਅੱਜ ਸ਼ਬਦ ਸ਼੍ਰੇਣੀ ਹੈ ਯੋਜਕ। ਇਹ ਤੋਂ ਪਹਿਲਾਂ ਅਸੀਂ ਕਰਿਆ ਸੀ ਸੰਬੰਧਕ। ਯੋਜਕ ਦੇ ਵਿੱਚ ਹੁੰਦਾ ਉਹ ਸ਼ਬਦ, ਆਪਾਂ ਸ਼ਬਦ ਸ਼੍ਰੇਣੀਆਂ ਕਰ ਰਹੇ ਹਾਂ, ਤਾਂ ਸ਼ਬਦ ਸ਼੍ਰੇਣੀਆਂ ਦੇ ਵਿੱਚੋਂ ਕੋਈ ਵੀ ਸ਼ਬਦ ਜੇ ਉਹ ਦੋ ਸ਼ਬਦਾਂ ਨੂੰ, ਦੋ ਵਾਕਾਂਸ਼ਾਂ ਨੂੰ ਜਾਂ ਦੋ ਵਾਕਾਂ ਨੂੰ ਜਾਂ ਦੋ ਉਪਵਾਕਾਂ ਨੂੰ ਦੋ ਉਪਵਾਕਾਂ ਨੂੰ ਆਪਸ ਵਿੱਚ ਜੋੜ ਸਕੇ, ਉਹਨਾਂ ਨੂੰ ਯੋਜਕ ਕਿਹਾ ਜਾਂਦਾ ਹੈ। ਸੰਬੰਧਕ ਆਪਾਂ ਕੀ ਦੇਖਿਆ ਸੀ? ਸੰਬੰਧਕ ਦੇ ਵਿੱਚ ਨਾਮ ਜਾਂ ਪੜਨਾਮ, ਨਾਮ ਤੇ ਪੜਨਾਮ ਤੋਂ ਬਿਨਾਂ ਹੋਰ ਕੋਈ ਵਿਰਵਾ ਨਹੀਂ ਸੀ ਉੱਥੇ। ਨਾਮ ਜਾਂ ਪੜਨਾਮ ਨੂੰ ਜੋੜਨ ਦਾ ਕੰਮ ਵਾਕ ਦੇ ਬਾਕੀ ਵਾਕ ਦੇ ਬਾਕੀ ਹਿੱਸੇ ਨਾਲ ਜੋ ਕੰਮ ਕਰਦੇ ਨੇ, ਉਹਨਾਂ ਨੂੰ ਅਸੀਂ ਕਹਿੰਦੇ ਸੀ ਸੰਬੰਧਕ। ਇਹਦੇ ਵਿੱਚ ਦੋ ਸ਼ਬਦ ਦੋ ਸ਼ਬਦ ਕੁਝ ਵੀ ਹੋ ਸਕਦੇ ਨੇ, ਦੋ ਨਾਮ ਵੀ ਹੋ ਸਕਦੇ ਨੇ, ਦੋ ਪੜਨਾਮ ਵੀ ਹੋ ਸਕਦੇ ਨੇ, ਨਾਮ ਜਾਂ ਪੜਨਾਮ ਵੀ ਹੋ ਸਕਦੇ ਨੇ, ਕੋਈ ਵੀ ਦੋ ਸ਼ਬਦ। ਇੱਥੇ ਨਹੀਂ ਆਪਾਂ ਕਿਹਾ ਦੋ ਨਾਮਾਂ ਨੂੰ ਜੋੜੇ ਜਾਂ ਦੋ ਪੜਨਾਮਾਂ ਨੂੰ ਜੋੜੇ, ਆਪਾਂ ਸਿੰਪਲ ਹੀ ਕਿਹਾ ਸੀ ਨਾਮ ਅਤੇ ਪੜਨਾਮ ਦਾ ਲਿੰਕ ਜਿਹੜਾ ਵਾਕ ਦੇ ਬਾਕੀ ਸ਼ਬਦਾਂ ਨਾਲ ਕਰਦੇ ਨੇ, ਉਹਨਾਂ ਨੂੰ ਅਸੀਂ ਕਹਿੰਦੇ ਹਾਂ ਸੰਬੰਧਕ। ਉਹ ਸ਼ਬਦ ਜੋ ਦੋ ਸ਼ਬਦਾਂ ਨੂੰ, ਦੋ ਵਾਕਾਂਸ਼ਾਂ ਨੂੰ, ਦੋ ਉਪਵਾਕਾਂ ਨੂੰ ਜਾਂ ਦੋ ਵਾਕਾਂ ਨੂੰ ਆਪਸ ਵਿੱਚ ਜੋੜ ਸਕੇ, ਉਹਨਾਂ ਨੂੰ ਅਸੀਂ ਕਹਿੰਦੇ ਹਾਂ ਯੋਜਕ। ਇਹ ਫਰਕ ਯਾਦ ਰੱਖਣਾ ਸੰਬੰਧਕ ਤੇ ਯੋਜਕ ਦੇ ਵਿੱਚ। ਤਾਂ ਹੁਣ ਅਸੀਂ ਦੇਖਦੇ ਹਾਂ ਬਣਤਰ ਦੇ ਆਧਾਰ ਤੇ ਯੋਜਕ ਦੀਆਂ ਕਿਸਮਾਂ ਹੈਗੀਆਂ ਸਾਡੇ ਕੋਲ ਤਿੰਨ। ਬਣਤਰ ਦੇ ਆਧਾਰ ਤੇ ਯੋਜਕ ਹੈਗੇ ਨੇ ਸਾਡੇ ਕੋਲ ਤਿੰਨ, ਤੇ ਕਾਰਜ ਦੇ ਪੱਖ ਤੋਂ ਕਾਰਜ ਦੇ ਪੱਖ ਤੋਂ ਯੋਜਕ ਹੈਗੇ ਨੇ ਸਾਡੇ ਕੋਲ ਦੋ। ਬਟ ਜੇ ਉਹ ਕੁਝ ਵੀ ਨਾ ਪਾਵੇ, ਉਹ ਕਹੂਗਾ ਯੋਜਕ ਦੀਆਂ ਕਿੰਨੀਆਂ ਕਿਸਮਾਂ ਹਨ, ਜੇ ਸਿੰਪਲ ਹੀ ਪੇਪਰ 'ਚ ਪਾਤਾ, ਫਿਰ ਪੁੱਤ ਤੁਸੀਂ ਲਾ ਕੇ ਆਉਣੀ ਦੋ। ਜੇ ਕਹੇ ਤਾਂ ਬਣਤਰ ਬਣਤਰ ਹੈਗੀ ਤਿੰਨ ਤਰ੍ਹਾਂ ਦੀ ਸਾਨੂੰ ਮਿਲਦੀ ਹੈ ਯੋਜਕ ਦੀ, ਤੇ ਕਾਰਜ ਕਰਦੇ ਨੇ ਇਹ ਦੋ ਤਰੀਕੇ ਨਾਲ। ਕਿਉਂ ਯੋਜਕ ਕੰਮ ਕੀ ਕਰਦੇ ਨੇ? ਯੋਜਕ ਕੀ ਕਰਦੇ ਨੇ? ਦੋ ਵਾਕਾਂ ਨੂੰ ਆਪਸ ਵਿੱਚ ਦੀ ਜੋੜਦੇ ਨੇ, ਜਾਂ ਦੋ ਉਪਵਾਕਾਂ ਨੂੰ ਜੋੜਦੇ ਨੇ, ਜਾਂ ਦੋ ਸ਼ਬਦਾਂ ਨੂੰ ਆਪਸ ਵਿੱਚ ਦੀ ਜੋੜਦੇ ਨੇ। ਤਾਂ ਉਹ ਕੀ ਆ ਜਾਂਦੇ ਨੇ ਇਹਨਾਂ ਦੇ ਕਾਰਜ। ਬਣਤਰ ਕਿ ਉਹ ਕਿੱਥੇ ਵਿਚਰ ਰਹੇ ਨੇ, ਉਹ ਇੱਕ ਸ਼ਬਦ ਹੀ ਨੇ ਜਾਂ ਉਹ ਦੋ ਸ਼ਬਦ ਜਾਂ ਦੋ ਤੋਂ ਵੱਧ ਸ਼ਬਦਾਂ ਦੇ ਨੇ, ਜਾਂ ਉਹ ਇਕੱਠੇ ਆ ਰਹੇ ਨੇ ਜਾਂ ਉਹ ਅਲੱਗ-ਅਲੱਗ ਆ ਰਹੇ ਨੇ। ਇਸ ਤਰੀਕੇ ਨਾਲ ਅਸੀਂ ਦੇਖਦੇ ਹਾਂ ਇਹਨਾਂ ਦੀ ਬਣਤਰ। ਤਾਂ ਇਕਹਿਰੇ, ਸੰਯੁਕਤ, ਸਹਿ ਸੰਬੰਧਕੀ, ਤਾਂ ਤਿੰਨ ਪ੍ਰਕਾਰ ਦੇ ਸਾਨੂੰ ਬਣਤਰ ਦੇ ਆਧਾਰ ਤੇ ਯੋਜਕ ਮਿਲਦੇ ਨੇ। ਪਹਿਲੇ ਹੈਗੇ ਨੇ ਇਕਹਿਰੇ ਜਾਂ ਸਧਾਰਨ ਯੋਜਕ। ਜਿਹੜੇ ਯੋਜਕ ਇਕੱਲੇ ਵਰਤੇ ਜਾਂਦੇ ਹਨ, ਉਹਨਾਂ ਨੂੰ ਇਕਹਿਰੇ ਯੋਜਕ ਕਿਹਾ ਜਾਂਦਾ ਹੈ। ਜਿਵੇਂ ਅਤੇ ਆ ਗਿਆ, ਪਰ ਆ ਗਿਆ, ਜਿਵੇਂ ਸੀਤਾ ਅਤੇ ਗੀਤਾ ਪਾਸ ਹੋ ਗਈਆਂ। ਤਾਂ ਸੌਰੀ, ਦੋ ਨਾਮ ਆ ਗਏ, ਦੋ ਨਾਮ ਆ ਗਏ, ਦੋ ਨਾਮਾਂ ਨੂੰ ਆਪਸ ਵਿੱਚ ਦੀ ਜੋੜਨਾ, ਦੋ ਨਾਮਾਂ ਨੂੰ ਆਪਸ ਵਿੱਚ ਜੋੜਨ ਦਾ ਕੰਮ ਕੌਣ ਕਰਦੇ ਨੇ? ਯੋਜਕ ਕਰਦੇ ਨੇ। ਸੀਤਾ ਤੇ ਗੀਤਾ ਪਾਸ ਹੋ ਗਈਆਂ, ਤਾਂ ਇੱਥੇ ਇੱਕ ਹੀ ਸ਼ਬਦ ਇੱਕ ਹੀ ਸ਼ਬਦ ਆਇਆ ਬਣਤਰ, ਇੱਕ ਹੀ ਸ਼ਬਦ ਬਣਤਰ ਹੈ ਇੱਥੇ।
ਸੰਯੁਕਤ ਯੋਜਕ, ਇਹਦੇ ਵਿੱਚ ਦੋ ਸ਼ਬਦ ਆਉਣਗੇ ਜਾਂ ਦੋ ਤੋਂ ਵੱਧ ਕਿੰਨੇ ਮਰਜ਼ੀ ਸ਼ਬਦ ਹੋਣ, ਬਟ ਵਾਕ ਦੇ ਵਿੱਚ ਇਕੱਠੇ ਇੱਕ ਜਗ੍ਹਾ ਤੇ ਹੋਣਗੇ। ਤਾਂ ਉਹ ਕਿੱਥੇ ਵਿਚਰਨਗੇ? ਵਾਕ ਦੇ ਵਿੱਚ ਦੋ ਜਾਂ ਦੋ ਤੋਂ ਵੱਧ ਸ਼ਬਦ ਹੋ ਸਕਦੇ ਨੇ, ਬਟ ਆਉਣਗੇ ਇਕੱਠੇ। ਸੰਯੁਕਤ ਯੋਜਕ, ਇਹ ਯੋਜਕ ਜੁੜਵੇਂ ਰੂਪ ਵਿੱਚ ਹੁੰਦੇ ਹਨ। ਥੋੜਾ ਖਾਓ ਤਾਂ ਜੋ ਬਦਹਾਜ਼ਮੀ ਨਾ ਹੋਵੇ। ਤਾਂ ਇਹ ਦੋਵੇਂ ਯੋਜਕੀ ਰੂਪ ਆ ਦਾ, ਇਹ ਯੋਜਕ ਨੇ। ਤਾਂ ਇਹ ਦੋਵੇਂ ਦੋ ਸ਼ਬਦ ਨੇ, ਬਟ ਦੋਵੇਂ ਆਏ ਵਾਕ ਦੇ ਵਿੱਚ ਇਕੱਠੇ ਨੇ। ਤਾਂ ਦੋ ਥੋੜਾ ਖਾਓ ਆਪਣੇ ਆਪ ਦੇ ਵਿੱਚ, ਤਾਂ ਉਹਨਾਂ ਨੂੰ ਇੱਕ ਦੂਜੇ ਨਾਲ ਜੋੜਨ ਦਾ ਕੰਮ ਕੀਤਾ ਯੋਜਕ ਨੇ। ਇਸ ਇਲਾਕੇ ਵਿੱਚ ਇੰਨੀ ਗਰੀਬੀ ਹੈ ਜਿਸ ਦਾ ਅਨੁਮਾਨ ਹੀ ਨਹੀਂ ਲਗਾਇਆ ਜਾ ਸਕਦਾ। ਤਾਂ ਇਹਦੇ ਵਿੱਚ ਯੋਜਕ ਤਿੰਨ ਸ਼ਬਦ ਹੀ ਨੇ, ਬਟ ਆਏ ਕੀ ਆ? ਇਕੱਠੇ ਸੰਯੁਕਤ ਰੂਪ ਦੇ ਵਿੱਚ ਵਿਚਰ ਰਹੇ ਨੇ। ਇੱਥੇ ਸੀਗੇ ਇੱਕ ਸ਼ਬਦ ਹੀ ਇਕਹਿਰੇ ਇੱਕ ਸ਼ਬਦ ਦੇ, ਇੱਥੇ ਸੀ ਦੋ ਜਾਂ ਦੋ ਤੋਂ ਵੱਧ ਸ਼ਬਦ, ਬਟ ਆਏ ਇਕੱਠੇ। ਸਹਿ ਸੰਬੰਧਕੀ, ਇਹਦੇ ਵਿੱਚ ਟੁੱਟਵੇਂ ਰੂਪਾਂ ਦੇ ਵਿੱਚ ਆਉਣਗੇ, ਵਾਕ ਦੇ ਵਿੱਚ ਵੱਖਰੀ ਵੱਖਰੀ ਜਗ੍ਹਾ ਤੇ ਸਾਨੂੰ ਮਿਲਣਗੇ। ਕੰਮ ਯੋਜਕ ਦਾ ਕਰਨਗੇ, ਬਟ ਉਹਨਾਂ ਦੀ ਬਣਤਰ ਜਿਹੜੀ ਹੋਊਗੀ ਵੱਖਰੇ ਵੱਖਰੀ ਜਗ੍ਹਾ ਤੇ ਇਕੱਠੇ ਹੋ ਕੇ ਫੇਰ ਬਣਨਗੇ। ਭਾਵੇਂ ਉਹ ਬਿਮਾਰ ਸੀ ਫੇਰ ਵੀ ਕੰਮ ਕਰਦਾ ਰਿਹਾ। ਤਾਂ ਇਹਦੇ ਵਿੱਚ ਯੋਜਕ ਦੇ ਰੂਪ 'ਚ ਜਿਹੜੇ ਸ਼ਬਦ ਮਿਲਦੇ ਨੇ, ਭਾਵੇਂ ਫੇਰ ਵੀ ਫੇਰ ਵੀ ਉਹ ਕੰਮ ਕਰਦਾ ਰਿਹਾ। ਜੇ ਲਾਲ ਸਿੰਘ ਤੇ ਤੇਜਾ ਸਿੰਘ ਗਦਾਰੀ ਨਾ ਕਰਦੇ ਤਾਂ ਪੰਜਾਬ ਆਜ਼ਾਦ ਹੀ ਰਹਿੰਦਾ। ਤਾਂ ਜੇ ਇਹ ਆ ਗਿਆ ਸਾਡਾ ਯੋਜਕ, ਗਦਾਰੀ ਨਾ ਕਰਦੇ ਤਾਂ ਪੰਜਾਬ, ਤਾਂ ਤਾਂ ਇਹ ਦੋਵੇਂ ਕੀ ਹੈ? ਯੋਜਕ, ਬਟ ਵਿਚਰੇ ਕਿੱਥੇ? ਵਾਕ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ। ਤਾਂ ਇਹਨਾਂ ਨੂੰ ਅਸੀਂ ਕਹਾਂਗੇ ਸਹਿ ਸੰਬੰਧਕੀ। ਇਹ ਵੀ ਦੋ ਜਾਂ ਦੋ ਤੋਂ ਵੱਧ ਹੋ ਸਕਦੇ ਨੇ, ਬਟ ਟੁੱਟਵੇਂ ਰੂਪਾਂ 'ਚ ਮਿਲਣਗੇ। ਇਹ ਦੋ ਜਾਂ ਦੋ ਤੋਂ ਵੱਧ ਸ਼ਬਦ ਹੀ ਹੋ ਸਕਦੇ ਨੇ, ਬਟ ਇੱਕ ਜਗ੍ਹਾ ਤੇ ਸਾਨੂੰ ਇਕੱਠੇ ਮਿਲਣਗੇ, ਤੇ ਇਹਦਾ ਹੋਣਗੇ ਇਕਹਿਰੇ। ਇਹ ਸੀਗੇ ਸਾਡੇ ਬਣਤਰ ਦੇ ਆਧਾਰ ਤੇ ਯੋਜਕ ਸਾਡੇ ਸੀਗੇ ਤਿੰਨ ਪ੍ਰਕਾਰ ਦੇ। ਹੁਣ ਅਸੀਂ ਦੇਖਾਂਗੇ ਕਾਰਜ ਦੇ ਆਧਾਰ ਤੇ। ਕਾਰਜ ਦੇ ਪੱਖ ਤੋਂ ਸਾਨੂੰ ਯੋਜਕ ਕਿੰਨੇ ਪ੍ਰਕਾਰ ਦੇ ਮਿਲਦੇ ਨੇ? ਦੋ। ਪਹਿਲੀ ਹੈਗੀ ਇਹਦੇ ਵਿੱਚ ਕਿਸਮ ਸਮਾਨ ਯੋਜਕ, ਜਿਹੜੇ ਸਮਾਨ ਯੋਜਕ ਇਹ ਅੱਗੇ ਚਾਰ ਪ੍ਰਕਾਰ ਦੇ ਮਿਲਣਗੇ। ਤਾਂ ਦੂਜੀ ਹੈਗੀ ਨੇ ਸਾਡੇ ਅਧੀਨ ਯੋਜਕ, ਜਿਹੜੇ ਦੋ ਉਪਵਾਕਾਂ ਨੂੰ, ਉਹਦੇ ਵਿੱਚ ਇੱਕ ਦਾ ਹੋਊਗਾ ਸੰਯੁ ਸੁਤੰਤਰ ਉਪਵਾਕ, ਇੱਕ ਹੋਊਗਾ ਅਧੀਨ ਉਪਵਾਕ। ਅਧੀਨ ਯੋਜਕ ਹੋਣਗੇ ਦੋ ਉਪਵਾਕਾਂ ਨੂੰ ਜੋੜਨ, ਇਹ ਅੱਗੇ ਹੋਣਗੇ ਸਾਡੇ ਸੱਤ ਕਿਸਮਾਂ ਦੇ ਅਧੀਨ। ਇਹ ਬਹੁਤ ਵਾਰੀ ਆਉਂਦਾ ਕਿ ਅਧੀਨ ਜਿਹੜੇ ਸਾਡੇ ਯੋਜਕ ਨੇ ਇਹ ਕਿੰਨੇ ਪ੍ਰਕਾਰ ਦੇ ਨੇ, ਇਹ ਹੈਗੇ ਨੇ ਅੱਗੇ ਸੱਤ, ਤੇ ਸਮਾਨ ਯੋਜਕ ਸਾਡੇ ਹੈਗੇ ਨੇ ਅੱਗੇ ਚਾਰ ਪ੍ਰਕਾਰ ਦੇ। ਤਾਂ ਪਹਿਲਾਂ ਅਸੀਂ ਦੇਖਦੇ ਹਾਂ ਕਾਰਜ ਦੇ ਆਧਾਰ ਤੇ ਯੋਜਕ। ਸਮਾਨ ਯੋਜਕ ਜਿਹੜੇ ਸਮਾਨ ਸ਼ਬਦਾਂ ਸਮਾਨ ਸ਼ਬਦ ਹੋ ਸਕਦੇ ਨੇ, ਸਮਾਨ ਉਪਵਾਕ ਹੋ ਸਕਦੇ ਨੇ। ਜੇ ਤੁਸੀਂ ਵਾਕ ਪੜ੍ਹਦੇ ਹੋ, ਵਾਕ ਦੇ ਵਿੱਚ ਹੁੰਦਾ ਨਾ, ਵਾਕ ਦੇ ਵਿੱਚ ਉਪਵਾਕ ਵਿਚਰਦੇ ਨੇ, ਇਹਨਾਂ ਦੇ ਵਿੱਚ ਇੱਕ ਹੁੰਦਾ ਸੁਤੰਤਰ ਉਪਵਾਕ, ਇੱਕ ਹੁੰਦਾ ਇਹਦੇ ਅੰਦਰ ਆ ਰਿਹਾ ਅਧੀਨ ਉਪਵਾਕ। ਤਾਂ ਇਹ ਜਿਹੜੇ ਸਮਾਨ ਯੋਜਕ ਨੇ, ਇਹ ਦੋ ਸਮਾਨ ਚੀਜ਼ਾਂ ਨੂੰ ਜੋੜਨ ਦਾ ਕੰਮ ਕਰਨਗੇ। ਦੋ ਬਰਾਬਰ ਦੇ ਵਾਕਾਂ ਨੂੰ, ਉਪਵਾਕਾਂ ਨੂੰ, ਦੋ ਬਰਾਬਰ ਦੇ ਵਾਕਾਂਸ਼ਾਂ ਨੂੰ ਜੋੜਨ ਦਾ ਕੰਮ ਕਰਨ, ਤਾਂ ਉਹਨਾਂ ਨੂੰ ਅਸੀਂ ਕਵਾਂਗੇ ਸਮਾਨ ਯੋਜਕ। ਰਾਮ ਅਤੇ ਸ਼ਾਮ ਮਿੱਤਰ ਹਨ। ਰਾਮ ਅਤੇ ਸ਼ਾਮ ਦੋ ਬਰਾਬਰ ਦੇ, ਇਹਨਾਂ ਨੂੰ ਜੋੜਨ ਦਾ ਕੰਮ ਕੀਤਾ ਸਮਾਨ ਯੋਜਕ ਨੇ। ਤਾਂ ਸਮਾਨ ਯੋਜਕ ਦੇ ਵਿੱਚ ਪਹਿਲੀ ਕਿਸਮ ਜਿਹੜੀ ਸਾਨੂੰ ਮਿਲਦੀ ਆ, ਉਹ ਹੈਗੀ ਆ ਸਮੁੱਚੀ ਸਮਾਨ ਯੋਜਕ। ਜਿਹੜੇ ਸਮਾਨ ਯੋਜਕ ਦੋ ਸੁਤੰਤਰ ਵਾਕਾਂ ਜਾਂ ਸ਼ਬਦਾਂ ਨੂੰ ਸਧਾਰਨ ਤੌਰ ਤੇ ਜੋੜਨ ਜਾਂ ਜੋੜ ਕੇ ਦੋਵਾਂ ਦਾ ਸਮੁੱਚਾ ਭਾਵ ਪ੍ਰਗਟ ਹੋਵੇ, ਉਹਨਾਂ ਨੂੰ ਅਸੀਂ ਕਵਾਂਗੇ ਸਮੁੱਚੀ ਸਮਾਨ ਯੋਜਕ। ਜਿਵੇਂ ਰਾਮ ਅਤੇ ਸ਼ਾਮ ਮਿੱਤਰ ਹਨ, ਇਹਦੇ ਵਿੱਚ ਹੀ ਅਗਲੀ ਕਿਸਮ ਆ ਰਹੀ ਹੈ ਪੁੱਤ ਇਹਦੀ, ਤਾਂ ਹੀ ਇਹ ਲਾਈਨ ਉੱਥੇ ਦੁਬਾਰੇ ਆ ਗਈ। ਰਾਮ ਅਤੇ ਸ਼ਾਮ ਮਿੱਤਰ ਹਨ, ਤਾਂ ਦੋ ਸਮਾਨ ਨੂੰ ਜੋੜਤਾ ਨਾ, ਬਰਾਬਰ ਦਿਆਂ ਨੂੰ ਜੋੜਿਆ। ਇਹਨਾਂ ਦੇ ਵਿੱਚ ਕੋਈ ਵਿਰੋਧਤਾ ਨਹੀਂ ਦੱਸੀ, ਇਹਨਾਂ ਦੇ ਵਿੱਚ ਇਹ ਨਹੀਂ ਦੱਸਿਆ ਕਿ ਇਹਨਾਂ ਦੇ ਵਿੱਚੋਂ ਇੱਕ ਨੂੰ ਚੁਣੋ, ਇਹਨਾਂ ਦੇ ਵਿੱਚ ਕੋਈ ਕਾਰਨ ਨਹੀਂ ਦੱਸਿਆ। ਦੋ ਸਮਾਨ ਨੂੰ ਜੋੜਨ ਦਾ ਕੰਮ ਕੀਤਾ ਬਸ ਇਹਨਾਂ ਨੇ। ਪੜੋ ਵੀ ਤੇ ਕੰਮ ਵੀ ਕਰੋ, ਪੜੋ ਵੀ ਇਹ ਕੀ ਹੈ ਯੋਜਕ, ਤੇ ਕੰਮ ਵੀ ਕਰੋ, ਇੱਥੇ ਇਹ ਕੀ ਹੈ ਯੋਜਕ। ਦੋ ਬਰਾਬਰ ਦਿਆਂ ਨੂੰ ਜੋੜਨਾ। ਵਿਕਲਪੀ ਸਮਾਨ ਯੋਜਕ, ਵਿਕਲਪੀ ਸਮਾਨ ਯੋਜਕ। ਪਹਿਲਾਂ ਵੀਡੀਓ ਰੋਕੋ, ਇਹਨੂੰ ਪਹਿਲਾਂ ਪੜੋ। ਜੋ ਯੋਜਕ ਸੁਤੰਤਰ ਵਾਕਾਂ ਜਾਂ ਸ਼ਬਦਾਂ ਨੂੰ ਇਸ ਤਰ੍ਹਾਂ ਜੋੜਨ ਕਿ ਉਹਨਾਂ ਵਿੱਚ ਉਹਨਾਂ ਦਾ ਆਪੋ ਵਿੱਚ ਵਟਾਂਦਰਾ ਜਾਂ ਦੋਵਾਂ ਵਿੱਚੋਂ ਇੱਕ ਦਾ ਭਾਵ ਪ੍ਰਗਟ ਹੋਵੇ। ਦੋਵਾਂ ਦੇ ਵਿੱਚੋਂ ਦੋ ਨੂੰ ਜੋੜਨ ਦਾ ਕੰਮ ਕਰ ਰਹੇ ਨੇ ਤਾਂ ਪੁੱਤ, ਦੋ ਨੂੰ ਜੋੜਨ ਦਾ ਕੰਮ ਕਰ ਰਹੇ ਨੇ, ਦੋਵਾਂ ਦੇ ਵਿੱਚ ਵਟਾਂਦਰਾ ਕੀ ਜਾਂਦਾ, ਇਹਨੂੰ ਚੁਣ ਲਓ ਜਾਂ ਇਹਨੂੰ ਚੁਣ ਲਓ, ਤਾਂ ਵਟਾਂਦਰੇ ਦਾ ਸਾਨੂੰ ਦੱਸਦੇ ਨੇ। ਚਾਹੇ ਤੂੰ ਚਾਹ ਪੀ, ਚਾਹੇ ਤੂੰ ਜੂਸ ਪੀ, ਤਾਂ ਦੋਵਾਂ ਦੇ ਵਿੱਚੋਂ ਇੱਕ ਨੂੰ ਵਿਕਲਪੀ ਇੱਕ ਨੂੰ ਚੁਣਨ ਦਾ, ਉਹ ਜਾਵੇ ਨਹੀਂ ਤਾਂ ਤੂੰ ਜਾ, ਤਾਂ ਦੋਵਾਂ ਦੇ ਵਿੱਚੋਂ ਇੱਕ ਚੀਜ਼ ਹੋਊਗੀ, ਤਾਂ ਇਹਨਾਂ ਨੂੰ ਅਸੀਂ ਕਵਾਂਗੇ ਵਿਕਲਪੀ ਸਮਾਨ ਯੋਜਕ। ਅਗਲਾ ਹੈਗਾ ਨਿਖੇਧੀ ਸਮਾਨ ਯੋਜਕ। ਜਿਹੜੇ ਸਮਾਨ ਯੋਜਕ ਦੋ ਸੁਤੰਤਰ ਵਾਕਾਂ ਨੂੰ ਜਾਂ ਸ਼ਬਦਾਂ ਨੂੰ ਇਸ ਤਰ੍ਹਾਂ ਜੋੜਨ ਕਿ ਦੋਵਾਂ ਵਿੱਚੋਂ ਇੱਕ ਦੂਜੇ ਦਾ ਨਿਖੇਧ ਜਾਂ ਵਿਰੋਧਤਾ ਪ੍ਰਤੀਤ ਹੋਵੇ। ਪਰ, ਪਰੰਤੂ, ਸਗੋਂ, ਇਹ ਵਾਲੇ, ਤਾਂ ਦੋਵਾਂ ਦੇ ਵਿੱਚੋਂ ਇੱਕ ਦਾ ਚੀਜ਼ ਸਹੀ ਆ, ਦੂਜੀ ਉਹਦੀ ਵਿਰੋਧਤਾ ਪ੍ਰਗਟ ਹੋਵੇ। ਸ਼ਾਮ ਛੋਟਾ ਹੈ ਬਟ ਪਰ ਕੰਮਚੋਰ ਨਹੀਂ ਹੈ। ਰਾਮ ਬਿਮਾਰ ਹੈ ਤਾਂ ਵੀ ਰੋਜ਼ ਸੈਰ ਕਰਨ ਜਾਂਦਾ ਹੈ।
ਸਮਾਨ ਜਾਂ ਕਾਰਜ ਬੋਧਕ ਯੋਜਕ। ਜਿਹੜੇ ਸਮਾਨ ਯੋਜਕ ਦੋ ਸੁਤੰਤਰ ਵਾਕਾਂ ਨੂੰ ਇਸ ਤਰ੍ਹਾਂ ਜੋੜਨ ਕਿ ਪਹਿਲਾ ਕਾਰਨ ਪਹਿਲਾ ਕਾਰਨ ਦੱਸੇ, ਦੂਜਾ ਕਾਰਜ ਦੱਸੇ, ਕਿ ਕੋਈ ਕੰਮ ਹੋਣ ਦਾ ਕਾਰਨ ਤੇ ਕਾਰਜ, ਇੱਕ ਵਾਕ ਦੇ ਵਿੱਚ ਕਾਰਨ ਹੋਵੇ, ਦੂਜੇ ਦਾ ਕਾਰਜ ਹੋਵੇ, ਕਿ ਕੰਮ ਹੋਇਆ ਜਾਂ ਕਿਉਂਕਿ, ਮਤਲਬ ਕਾਰਨ ਵੀ ਨਾਲ ਹੋਵੇ। ਮੈਂ ਬਿਮਾਰ ਹਾਂ ਇਸ ਲਈ ਸ਼ਹਿਰ ਨਹੀਂ ਜਾਵਾਂਗਾ, ਤਾਂ ਉਹਦਾ ਕਾਰਨ ਦੱਸਤਾ ਨਾ, ਉਹਨਾਂ ਨੂੰ ਅਸੀਂ ਕਹਾਂਗੇ ਕਾਰਜ ਬੋਧਕ ਯੋਜਕ। ਇਹਦੇ ਵਿੱਚ ਆਉਣਗੇ ਇਸ ਲਈ, ਇਸ ਕਰਕੇ, ਇਸ ਵਾਸਤੇ, ਇਹ ਵਾਲੇ ਸਾਰੇ ਸ਼ਬਦ। ਤਾਂ ਇਹਦੇ ਵਿੱਚ ਪਹਿਲੇ ਵਾਲੇ ਚ ਸੀਗੇ ਸਾਡੇ ਚਾਰ ਪ੍ਰਕਾਰ ਦੇ। ਅਗਲਾ ਸਾਡੀ ਹੈਗੀ ਆ ਕਾਰਜ ਦੇ ਆਧਾਰ ਤੇ ਅਧੀਨ ਯੋਜਕ। ਇਹ ਅੱਗੇ ਹੈਗੇ ਨੇ ਸਾਡੇ ਸੱਤ, ਇਹ ਅੱਗੇ ਹੈਗੇ ਨੇ ਸਾਡੇ ਸੱਤ ਪ੍ਰਕਾਰ ਦੇ ਅਧੀਨ ਯੋਜਕ। ਇਹਦੇ ਵਿੱਚ ਆਪਾਂ ਬਾਰ-ਬਾਰ ਕਹਿ ਰਹੇ ਸੀਗੇ ਨਾ ਕਿ ਸਮਾਨ ਸ਼ਬਦਾਂ ਨੂੰ ਜਾਂ ਦੋ ਸੁਤੰਤਰ ਵਾਕਾਂ ਨੂੰ, ਤਾਂ ਜਦੋਂ ਹੁਣ ਆਪਾਂ ਵਾਕ ਕਰਾਂਗੇ, ਇਹ ਤੋਂ ਬਾਅਦ ਆਪਾਂ ਵਾਕ ਕਰਾਂਗੇ, ਵਾਕ ਦੇ ਵਿੱਚ ਆਊਗੀ ਇੱਕ ਉਪਵਾਕ, ਤਾਂ ਉਹਦੇ ਵਿੱਚ ਹੋਊਗਾ ਕਿ ਇਹ ਦੋ ਸੁਤੰਤਰ ਉਪਵਾਕਾਂ ਨੂੰ ਯੋਜਕ ਜੋੜ ਰਹੇ ਆ, ਜਾਂ ਆਪਾਂ ਕਵਾਂਗੇ ਇਹ ਅਧੀਨ ਉਪਵਾਕ ਆ, ਅਧੀਨ ਉਪਵਾਕ ਨੂੰ ਇੱਥੇ ਜੋੜਨ ਲਈ ਅਧੀਨ ਯੋਜਕ ਦੀ ਆਪਾਂ ਵਰਤੋਂ ਕਰੀ ਆ, ਤਾਂ ਉੱਥੇ ਦੁਬਾਰੇ ਫੇਰ ਯੋਜਕ ਆਉਂਦਾ। ਤਾਂ ਅਧੀਨ ਯੋਜਕ, ਜਿਹੜੇ ਯੋਜਕ ਅਧੀਨ ਉਪਵਾਕਾਂ ਨੂੰ, ਉਹ ਕੀ ਸੀਗਾ, ਦੋਵੇਂ ਜਿਹੜੇ ਵਾਕ ਸੀਗੇ, ਵਾਕ ਦੇ ਦੋਵੇਂ ਵਾਕ ਜਾਂ ਦੋਵੇਂ ਉਪਵਾਕ ਆਪਣੇ ਆਪ ਦੇ ਵਿੱਚ ਸੁਤੰਤਰ ਸੀਗੇ, ਉਹਨਾਂ ਨੂੰ ਜੋੜਨ ਦਾ ਕੰਮ ਕਰ ਰਿਹਾ ਸੀਗਾ। ਇਹ ਅਧੀਨ ਯੋਜਕ ਕੀ ਕਰਦੇ ਨੇ? ਇੱਕ ਅਧੀਨ ਉਪਵਾਕ ਨੂੰ ਦੂਜੇ ਵਾਕ ਨਾਲ ਜੋੜਨ ਦਾ ਕੰਮ ਕਰਦੇ ਨੇ। ਜਿਹੜੇ ਯੋਜਕ ਅਧੀਨ ਉਪਵਾਕਾਂ ਨੂੰ ਪ੍ਰਧਾਨ ਉਪਵਾਕ ਨਾਲ ਜੋੜ ਕੇ ਮਿਸ਼ਰਤ ਵਾਕ ਬਣਾਉਣ, ਤਾਂ ਉਹ ਕਹਿਣਗੇ ਮਿਸ਼ਰਤ ਵਾਕ ਦੀ ਕੀ ਪਛਾਣ ਹੁੰਦੀ ਆ? ਇਹਦੇ ਵਿੱਚ ਕਿਹੜੇ ਯੋਜਕ ਲੱਗੇ ਹੁੰਦੇ ਆ? ਇਹਦੇ ਵਿੱਚ ਅਧੀਨ ਯੋਜਕ ਲੱਗੇ ਹੁੰਦੇ ਨੇ। ਜਿਵੇਂ ਕਿਉਂਕਿ, ਤਾਂ ਜੋ, ਇਸ ਲਈ, ਸਗੋਂ ਕੀ। ਕ੍ਰਿਸ਼ਨ ਜੀ ਨੇ ਕਿਹਾ, ਆਪਣੇ ਆਪ ਦੇ ਵਿੱਚ ਇੱਕ ਵਾਕ ਆ ਕਿ ਕਰਮ ਕਰੋ, ਫਲ ਦੀ ਇੱਛਾ ਨਾ ਕਰੋ, ਤਾਂ ਇਹਦੇ ਵਿੱਚ ਕੀ ਆ ਗਿਆ? ਯੋਜਕ ਆ ਗਏ। ਤੇ ਕਿਹੜੇ ਵਾਕ ਕੀ ਆ ਇਹ? ਇਹ ਹੈਗਾ ਮਿਸ਼ਰਤ ਵਾਕ। ਇਹਨੂੰ ਕੀ ਕਰਤਾ? ਅਧੀਨ ਉਪਵਾਕ ਨੂੰ, ਅਧੀਨ ਉਪਵਾਕ ਨੂੰ ਇੱਕ ਸੁਤੰਤਰ ਉਪਵਾਕ ਨਾਲ ਜੋੜਨ ਦਾ ਕੰਮ ਕੀਤਾ ਕਿਹਨੇ? ਅਧੀਨ ਯੋਜਕ ਨੇ ਕੰਮ ਕੀਤਾ। ਇਹਦੇ ਵਿੱਚ ਪਹਿਲੀ ਕਿਸਮ ਹੈਗੀ ਆ ਸਮਾਨ ਅਧਿਕਰਨ। ਜਦੋਂ ਅਧੀਨ ਉਪਵਾਕ, ਅਧੀਨ ਉਪਵਾਕ, ਉਹਦੇ ਵਿੱਚ ਬਾਰ-ਬਾਰ ਆਪਾਂ ਕਹਿ ਰਹੇ ਸੀ ਸੁਤੰਤਰ ਉਪਵਾਕ, ਕਿ ਜਿਹੜਾ ਵਾਕ ਆਪਣੇ ਆਪ ਦੇ ਵਿੱਚ ਪੂਰਾ ਆਪਣੇ ਆਪ ਦੇ ਵਿੱਚ ਹੀ ਇੱਕ ਮੀਨਿੰਗ ਦੇ ਰਿਹਾ, ਨੂੰ ਪ੍ਰਧਾਨ ਉਪਵਾਕ ਦੇ ਕਿਸੇ ਸ਼ਬਦ ਦੀ ਵਿਆਖਿਆ ਇਹਦੇ ਕਰੇ, ਤਾਂ ਅਜਿਹੇ ਉਪਵਾਕਾਂ ਨੂੰ ਜੋੜਨ ਵਾਲੇ ਨੂੰ ਅਧੀਨ ਯੋਜਕ ਨੂੰ ਸਮਾਨ ਅਧਿਕਰਨ ਵਾਚਕ ਅਧੀਨ ਯੋਜਕ ਕਿਹਾ ਜਾਂਦਾ ਹੈ। ਉਲਝਣਾ ਨਹੀਂ। ਇਹਦੇ ਵਿੱਚ ਕੀ ਹੁੰਦਾ ਪੁੱਤ? ਵਾਕ ਹੁੰਦਾ। ਵਾਕ ਦੇ ਵਿੱਚ ਅੱਗੇ ਆ ਜਾਂਦੇ ਨੇ ਸਾਡੇ ਕੋਲੇ ਉਪਵਾਕ। ਇੱਕ ਹੁੰਦਾ ਸਾਡੇ ਕੋਲੇ ਪ੍ਰਧਾਨ, ਜਿਹੜਾ ਕਿ ਮਤਲਬ ਇੱਕ ਹੁੰਦਾ ਸੰਯੁਕਤ, ਜਿਹੜਾ ਆਪਣੇ ਆਪ ਦੇ ਵਿੱਚ ਵਾਕ ਪੂਰਾ, ਉਪਵਾਕ ਆਪਣੇ ਆਪ ਦੇ ਵਿੱਚ ਪੂਰਾ। ਇੱਕ ਹੁੰਦਾ ਇਹਦੇ ਅੰਡਰ ਕੰਮ ਕਰਦਾ ਅਧੀਨ ਉਪਵਾਕ। ਹੁਣ ਇਹ ਜਿਹੜਾ ਅਧੀਨ ਆ, ਜਿਹੜਾ ਇਹਦੇ ਅੰਦਰ ਆ, ਉਹਨੂੰ ਜੋੜਨ ਲਈ ਸਾਨੂੰ ਕਿਹਦੀ ਲੋੜ ਪੈਂਦੀ ਹੈ? ਯੋਜਕ ਦੀ ਲੋੜ ਪੈਂਦੀ ਆ। ਤਾਂ ਇਹ ਉਹਨਾਂ ਨੂੰ ਹੀ ਜੋੜਨ ਦਾ ਕੰਮ ਕਰਦੇ ਨੇ, ਠੀਕ ਆ। ਤਾਂ ਇਹਦੇ ਵਿੱਚ ਵਿਆਖਿਆ ਹੁੰਦੀ ਆ। ਜਿਹੜਾ ਅਧੀਨ ਉਪਵਾਕ ਆ, ਉਹ ਕਿਹਦਾ ਕੰਮ ਕਰਦਾ? ਕਿ ਵਿਆਖਿਆ ਦਾ ਕੰਮ ਕਰਦਾ। ਤਾਂ ਆਪਾਂ ਇੱਕ ਵਾਕ ਬਾਰੇ ਅਲੱਗ ਤੋਂ, ਇੱਕ ਵਾਕ ਜਾਂ ਉਪਵਾਕ ਵਾਸਤੇ ਅਲੱਗ ਤੋਂ ਜਾਣਕਾਰੀ ਪਲੱਸ ਕਰਦੇ ਆਂ ਦਾ ਕਿ ਆਹ ਚੀਜ਼ ਤਾਂ ਹੋਈ ਕਿਉਂਕਿ, ਆਹ ਚੀਜ਼ ਤਾਂ ਹੋਈ ਇਸ ਕਰਕੇ, ਉਹ ਵਾਲੇ ਸਾਰੇ। ਪੁਲਿਸ ਵਾਲੇ ਮੇਰੇ ਨਾਲ ਇਸ ਤਰ੍ਹਾਂ ਵਿਹਾਰ ਵਿਵਹਾਰ ਕਰ ਰਹੇ ਹਨ ਜਿਵੇਂ ਮੈਂ ਚੋਰ ਹੋਵਾਂ। ਕਿ ਮਤਲਬ ਦੱਸਤਾ ਨਾ ਕਿ ਜਿਵੇਂ ਮੈਂ ਚੋਰ ਹੋਵਾਂ, ਮੇਰੇ ਨਾਲ ਇਦਾਂ ਪੇਸ਼ ਆਉਂਦੇ ਪਏ ਨੇ। ਤਾਂ ਇਹ ਕੀ ਆ? ਸਮਾਨ। ਅੱਗੇ ਕਾਰਨਵਾਚੀ ਯੋਜਕ। ਕਾਰਨਵਾਚੀ ਨਾਮ ਤੋਂ ਹੀ ਪਤਾ ਲੱਗ ਰਿਹਾ, ਜਦੋਂ ਅਧੀਨ ਉਪਵਾਕ ਪ੍ਰਧਾਨ ਉਪਵਾਕ ਦੀ ਕਿਰਿਆ ਤੋਂ ਪ੍ਰਗਟ ਹੋ ਰਹੇ ਕੰਮ ਦਾ ਕਾਰਨ ਦੱਸੇ, ਕੰਮ ਦਾ ਕਾਰਨ ਦੱਸਦਾ, ਬਟ ਸੀ ਹੋ ਗਈ ਅਧੀਨ ਉਪਵਾਕ। ਮੈਂ ਬਿਮਾਰ ਹਾਂ, ਇਸ ਲਈ ਸਕੂਲ ਨਹੀਂ ਆ ਸਕਦਾ। ਤਾਂ ਮੈਂ ਬਿਮਾਰ ਹਾਂ ਆਪਣੇ ਆਪ ਚ ਕੀ ਆ? ਇੱਕ ਪੂਰਾ ਕੰਪਲੀਟ ਵਾਕ ਦਾ ਉਪਵਾਕ ਕਹਿ ਲਓ। ਉਹਦੇ ਨਾਲ ਅਸੀਂ ਕੀ ਲਾਤਾ? ਅਧੀਨ ਉਪਵਾਕ ਲਾਤਾ। ਬਾਕ ਉਹ ਕੀ ਦੱਸ ਰਿਹਾ? ਕਾਰਨ ਦੱਸ ਰਿਹਾ। ਜੋੜਨ ਦਾ ਕੰਮ ਤਾਂ ਕਰ ਰਿਹਾ, ਨਾਲ ਕੀ ਦੱਸ ਰਿਹਾ ਸਾਨੂੰ? ਕਾਰਨ ਦੱਸ ਰਿਹਾ। ਤਾਂ ਉਹ ਕੀ ਹੋਊਗਾ? ਕਾਰਨਵਾਚੀ ਯੋਜਕ। ਕਮਲ ਨੇ ਮਿਹਨਤ ਕੀਤੀ ਤਾਂ ਜੋ ਪਾਸ ਹੋ ਸਕੇ। ਕਮਲ ਨੇ ਮਿਹਨਤ ਕੀਤੀ ਤਾਂ ਜੋ ਪਾਸ ਹੋ ਸਕੇ। ਤਾਂ ਇਹ ਕੀ ਕਾਰਨ ਦੱਸਿਆ ਕਿ ਉਹਨੇ ਕਿਉਂ ਮਿਹਨਤ ਕਰੀ, ਤਾਂ ਪਾਸ ਹੋਣ ਲਈ ਮਿਹਨਤ ਕੀਤੀ। ਮੰਤਵ ਵਾਚਕ, ਜਦੋਂ ਅਧੀਨ ਉਪਵਾਕ ਜਦੋਂ ਅਧੀਨ ਉਪਵਾਕ ਪ੍ਰਧਾਨ ਉਪਵਾਕ ਦੇ ਕਿਰਿਆ ਤੋਂ ਪ੍ਰਗਟ ਹੋ ਰਹੇ ਕੰਮ ਸੰਬੰਧੀ ਆਦੇਸ਼ ਦੱਸੇ। ਉਹਦਾ ਕੀ ਮਤਲਬ ਕਾਰਨ ਕੀ ਆ? ਅਸੀਂ ਇੰਨੀ ਕਾਹਲ, ਅਸੀਂ ਹੌਲੀ, ਅਸੀਂ ਮਿਹਨਤ ਕਿਉਂ ਕਰ ਰਹੇ ਹਾਂ, ਉਹਦਾ ਮੇਨ ਕਾਰਨ ਉਹ ਦੱਸੇ ਕਿ ਹਾਂ ਯਾਰ, ਅਸੀਂ ਆਹ ਕੰਮ ਕਰਨਾ ਤਾਂ ਕਰਕੇ ਇਹ ਕੰਮ ਵਾਸਤੇ ਅਸੀਂ ਕਾਹਲ ਕਰ ਰਹੇ ਹਾਂ। ਜਰਾ ਕਾਹਲੀ ਨਾਲ ਪੈਰ ਪੁੱਟੋ ਤਾਂ ਤਾਂ ਜੋ ਨਾ ਗੱਡੀ ਨਿਕਲ ਜਾਵੇ, ਕਿ ਗੱਡੀ ਨਾ ਲੰਘ ਜਾਵੇ, ਕਿ ਕਾਹਲੀ ਪੈਰ ਪੁੱਟੋ। ਤਾਂ ਇਹ ਆਪਣੇ ਆਪ ਦੇ ਵਿੱਚ ਵਾਕ ਸੀਗਾ। ਇਹਨੂੰ ਇਹਦੇ ਨਾਲ ਜੋੜਨ ਦਾ ਜਦੋਂ ਕੰਮ ਕਰਿਆ ਤਾਂ ਉਹਦਾ ਇੱਕ ਆਦੇਸ਼ ਦੱਸਿਆ। ਤਾਂ ਇਹਦੇ ਕੀ ਦੱਸਦੇ ਨੇ? ਆਦੇਸ਼ ਦੱਸ ਦਿੰਦੇ ਨੇ। ਕਿਸੇ ਵੀ ਵਾਕ ਦੇ ਵਿੱਚ, ਉਪਵਾਕ ਦੇ ਵਿੱਚ ਕੋਈ ਵੀ ਕਿਰਿਆ ਹੋ ਰਹੀ ਆ, ਉਸ ਕਿਰਿਆ ਨੂੰ ਹੋਣ ਦਾ ਆਦੇਸ਼ ਦੱਸਦੇ ਨੇ, ਵਿਆਖਿਆ ਕਰਦੇ ਨੇ ਆਪਣੇ ਆਪ ਦੇ ਵਿੱਚ ਆਦੇਸ਼ ਦੇ ਰੂਪ ਦੇ ਵਿੱਚ। ਖੂਬ ਮਿਹਨਤ ਕਰੋ ਤਾਂ ਜੋ ਪਾਸ ਹੋ ਜਾਓ। ਤਾਂ ਖੂਬ ਮਿਹਨਤ ਕਰੋ, ਆਦੇਸ਼ ਕੀ ਆ ਉਹਦਾ? ਪਾਸ ਹੋਣ ਦਾ। ਤਾਂ ਇਹਨਾਂ ਨੇ ਆ ਕੇ ਯੋਜਕਾਂ ਨੇ ਉਹਨਾਂ ਦਾ ਆਦੇਸ਼ ਦੱਸਿਆ।
ਵਿਰੋਧ ਵਾਚੀ, ਜੋ ਅਧੀਨ ਉਪਵਾਕ, ਇੱਥੇ ਹਮੇਸ਼ਾ ਅਧੀਨ ਉਪਵਾਕ ਆਊ, ਸੁਤੰਤਰ ਉਪਵਾਕ ਇੱਥੇ ਨਹੀਂ ਆਉਣਗੇ। ਜਦੋਂ ਅਧੀਨ ਉਪਵਾਕਾਂ ਦਾ ਪ੍ਰਧਾਨ ਉਪਵਾਕ ਨਾਲ ਵਿਰੋਧ ਪੇਸ਼ ਹੋਵੇ, ਤਾਂ ਇਹਨਾਂ ਦੇ ਦੋਵਾਂ ਦੇ ਵਿੱਚ ਕੀ ਆ ਬਈ? ਵਿਰੋਧ ਆ। ਭਾਵੇਂ ਦੀਪਕ ਕਮਜ਼ੋਰ ਹੈ ਪਰ ਡਰਪੋਕ ਨਹੀਂ ਹੈ, ਤਾਂ ਇਹ ਵਿਰੋਧ ਆ ਨਾ, ਕਮਜ਼ੋਰ ਆ ਬਟ ਉਹ ਡਰਪੋਕ ਨਹੀਂ, ਤਾਂ ਕੌਣ ਦੱਸ ਰਹੇ ਨੇ? ਯੋਜਕ ਦੱਸ ਰਹੇ ਨੇ। ਚਾਹੇ ਉਹ ਅਨਪੜ੍ਹ ਹੈ ਪਰ ਗੱਲਾਂ ਬਹੁਤ ਸਿਆਣੀਆਂ ਕਰਦਾ ਹੈ, ਤਾਂ ਇਹਦੇ ਵਿੱਚ ਵਿਰੋਧ ਹੁੰਦਾ। ਚਾਹੇ ਉਹ ਅਨਪੜ੍ਹ ਆ, ਅਨਪੜ੍ਹ ਆ ਪਰ ਗੱਲਾਂ ਬਹੁਤ ਸਿਆਣੀਆਂ ਕਰਦਾ ਹੈ। ਓਕੇ। ਸ਼ਰਤਵਾਚੀ ਉਪ ਸ਼ਰਤਵਾਚੀ ਯੋਜਕ, ਸੌਰੀ, ਸ਼ਰਤਵਾਚੀ ਯੋਜਕ, ਜਦੋਂ ਅਧੀਨ ਉਪਵਾਕ ਪ੍ਰਧਾਨ ਉਪਵਾਕ, ਜਦੋਂ ਅਧੀਨ ਉਪਵਾਕ ਪ੍ਰਧਾਨ ਉਪਵਾਕ ਦਾ ਕਾਰਨ, ਮਤਲਬ ਉਹਦਾ ਸ਼ਰਤ ਦੱਸਣ, ਸ਼ਰਤ ਦੇ ਰੂਪ ਵਿੱਚ ਦੱਸਣ, ਤਾਂ ਉਹਦੀ ਵਿਆਖਿਆ ਕਰਨ ਦਾ ਕੰਮ ਕਰ ਰਹੇ ਨੇ। ਬਟ ਇੱਥੇ ਕੀ ਇੱਕ ਸ਼ਰਤ ਆ ਕਿ ਜੇ ਆਹ ਕਰੋਗੇ ਫਿਰ ਆਹ ਚੀਜ਼ ਹੋ ਜਾਊਗੀ। ਜੇ ਤੁਸੀਂ ਪਾਸ ਹੋਣਾ ਹੈ ਤਾਂ ਦਿਨ ਰਾਤ ਮਿਹਨਤ ਕਰੋ। ਜੇ ਤੁਸੀਂ ਪਾਸ ਹੋਣਾ ਤਾਂ ਇੱਕ ਸ਼ਰਤ ਦੱਸਤੀ ਨਾ, ਤੁਹਾਨੂੰ ਕੀ ਕਰਨਾ ਪਊ? ਦਿਨ ਰਾਤ ਮਿਹਨਤ ਕਰੋ, ਮਨ ਲਾ ਕੇ ਮਿਹਨਤ ਕਰੋ, ਕਦੀ ਤਾਂ ਫਲ ਜ਼ਰੂਰ ਮਿਲੇਗਾ। ਪਹਿਲਾਂ ਤੁਸੀਂ ਕੀ ਕਰਨਾ? ਜੇ ਫਲ ਲੈਣਾ, ਜੇ ਫਲ ਲੈਣਾ ਤਾਂ ਕੀ ਕਰਨਾ ਪਊ? ਮਨ ਲਾ ਕੇ ਮਿਹਨਤ ਕਰੋ। ਤਾਂ ਇੱਕ ਸ਼ਰਤ ਆ ਗਈ ਇਹਦੇ ਵਿੱਚ, ਇਹਨਾਂ ਨੂੰ ਅਸੀਂ ਕਹਿੰਦੇ ਆ ਸ਼ਰਤਵਾਚੀ ਯੋਜਕ। ਤੁਲਨਾਵਾਚੀ, ਜਿਹਦੇ ਵਿੱਚ ਦੋ ਉਪਵਾਕਾਂ ਦੇ ਵਿੱਚ ਤੁਲਨਾ ਹੋਊਗੀ। ਹੁਣ ਜਦੋਂ ਪ੍ਰਧਾਨ ਤੇ ਅਧੀਨ ਉਪਵਾਕ ਦੋ ਚੀਜ਼ਾਂ ਦੇ ਗੁਣ ਔਗਣ ਦੀ ਤੁਲਨਾ ਕਰਦੇ ਨੇ, ਉਹਨਾਂ ਦੀ ਤੁਲਨਾ ਕਰਨ। ਗੁਰਬਾਜ ਇੰਨਾ ਹੁਸ਼ਿਆਰ ਹਾਜ਼ਰ ਜਵਾਬ, ਸੌਰੀ, ਹਾਜ਼ਰ ਜਵਾਬ ਹੈ ਮਾਨੋ ਵੀਰ ਵੱਲ ਹੀ ਹੋਵੇ। ਉਹ ਇੰਨਾ ਪੜ੍ਹਦਾ ਹੈ ਕਿ ਅਸੀਂ ਹੈਰਾਨ ਰਹਿ ਜਾਂਦੇ ਹਾਂ। ਤਾਂ ਇਹਦੇ ਵਿੱਚ ਤੁਲਨਾ ਹੋ ਰਹੀ ਆ, ਦੋਵਾਂ ਦੀ ਆਪਸ ਵਿੱਚ ਦੀ ਤੁਲਨਾ, ਇਹਦੀ ਇਹਦੇ ਨਾਲ ਤੁਲਨਾ। ਅਸੀਂ ਹੈਰਾਨ ਰਹਿ ਜਾਂਦੇ ਹਾਂ ਕਿਉਂਕਿ ਉਹ ਇੰਨਾ ਪੜ੍ਹਦਾ, ਤੇ ਹੈਰਾਨ ਕਰ ਦਿੰਦਾ ਕਿ ਮਤਲਬ ਇੱਕ ਤੁਲਨਾ ਹੋ ਰਹੀ ਆ ਆਪਸ ਵਿੱਚ ਦਾ। ਫਲਵਾਚੀ ਯੋਜਕ, ਜਦੋਂ ਅਧੀਨ ਉਪਵਾਕ ਪ੍ਰਧਾਨ ਉਪਵਾਕ ਦੀ ਕਿਰਿਆ ਤੋਂ ਪ੍ਰਗਟ ਹੋਵੇ, ਤਾਂ ਅਧੀਨ ਉਪਵਾਕ ਦੇ ਵਿੱਚ ਸਾਨੂੰ ਪਤਾ ਲੱਗੂ ਕਿ ਆਹ ਚੀਜ਼ ਹੋ ਗਈ, ਬਟ ਪ੍ਰਧਾਨ ਉਪਵਾਕ ਦੀ ਕਿਰਿਆ ਤੋਂ, ਤਾਂ ਕੰਮ ਦਾ ਨਤੀਜਾ ਦੱਸਣ। ਇੰਨਾ ਮੀਂਹ ਪਿਆ ਕਿ ਫਸਲਾਂ ਤਬਾਹ ਹੋ ਗਈਆਂ, ਤਾਂ ਮੀਂਹ ਪੈਣ ਦਾ ਅਸਰ ਕੀ ਹੋਇਆ? ਫਸਲਾਂ ਤਬਾਹ ਹੋ ਗਈਆਂ। ਥਾਣੇਦਾਰ ਨੇ ਚੋਰ ਨੂੰ ਇੰਨਾ ਡਰਾਇਆ ਕਿ ਉਹ ਸੱਚ ਬੋਲ ਪਿਆ। ਤਾਂ ਇਹਦੇ ਜੋ ਵੀ ਇਹਨੇ ਕਿਰਿਆ ਕਰੀ, ਜੋ ਵੀ ਉਹ ਇਹਨੇ ਕਿਰਿਆ ਕਰੀ, ਉਹਦਾ ਫਲ ਕੀ ਨਿਕਲਿਆ? ਕਿ ਉਹ ਸੱਚ ਬੋਲ ਪਿਆ। ਤਾਂ ਇਹ ਹੈਗਾ ਸਾਡਾ ਫਲਵਾਚੀ ਯੋਜਕ।
ਇਹ ਸੀਗੇ ਤੁਹਾਡੇ ਕਾਰਜ ਦੇ ਆਧਾਰ ਤੇ। ਕਾਰਜ ਦੇ ਆਧਾਰ ਤੇ ਸਾਨੂੰ ਯੋਜਕ ਮਿਲਦੇ ਨੇ ਦੋ ਪ੍ਰਕਾਰ ਦੇ, ਤੇ ਬਣਤਰ ਦੇ ਆਧਾਰ ਤੇ ਸਾਨੂੰ ਯੋਜਕ ਮਿਲਦੇ ਨੇ ਤਿੰਨ। ਇਹ ਵਾਲੇ ਜ਼ਿਆਦਾ ਆਉਂਦੇ ਨੇ ਬਣਤਰ ਦੇ ਆਧਾਰ ਤੇ। ਬਾਕੀ ਤੁਸੀਂ ਇਹਨਾਂ ਨੂੰ ਵੀ ਪੜ੍ਹਨਾ। ਇਹ ਇਹਨਾਂ ਦੇ ਵਿੱਚ ਅੱਗੇ ਜਿਵੇਂ ਉਹਨਾਂ ਨੇ ਕਹਿਤਾ ਕਿ ਆਹ ਕੋਈ ਵੀ ਪਾਤਾ ਉਹਨਾਂ ਨੇ ਸ਼ਬਦ, ਤੇ ਇਹਦੇ ਵਿੱਚ ਦੱਸੋ ਕਿ ਕਿੱਦਾਂ ਦਾ ਯੋਜਕ ਆ, ਫਲਵਾਚੀ ਆ, ਕਾਰਨਵਾਚੀ ਆ, ਕੀ ਆ ਇਹ। ਓਕੇ, ਤਾਂ ਇਹਦੇ ਵਿੱਚ ਹੈਗੇ ਨੇ ਯੋਜਕ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਤਾਂ ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਜੇ ਨਾਰਮਲੀ ਪੁੱਛ ਲੈਣ ਯੋਜਕ ਕਿੰਨੇ ਪ੍ਰਕਾਰ ਦੇ ਨੇ, ਤਾਂ ਯੋਜਕ ਹੈਗੇ ਨੇ ਸਾਡੇ ਦੋ ਪ੍ਰਕਾਰ ਦੇ। ਬਣਤਰ ਦੇ ਆਧਾਰ ਉੱਪਰ ਯੋਜਕ ਕਿੰਨੇ ਪ੍ਰਕਾਰ ਦੇ ਹਨ? ਬਣਤਰ ਦੇ ਆਧਾਰ ਤੇ, ਤਾਂ ਪਿੱਛੇ ਆਪਾਂ ਦੇਖਿਆ ਸੀਗਾ ਬਣਤਰ ਦੇ ਆਧਾਰ ਤੇ ਯੋਜਕ ਕਿੰਨੇ ਹੈਗੇ ਨੇ ਸਾਡੇ? ਤਿੰਨ ਪ੍ਰਕਾਰ ਦੇ। ਕਾਰਜ ਦੇ ਉੱਪਰ ਯੋਜਕ ਕਿੰਨੇ ਤਰ੍ਹਾਂ ਦੇ ਹੁੰਦੇ ਹਨ? ਕਾਰਜ ਦੇ ਪੱਖ ਤੋਂ, ਕਾਰਜ ਦੇ ਪੱਖ ਤੋਂ ਯੋਜਕ ਕਿੰਨੇ ਪ੍ਰਕਾਰ ਦੇ ਨੇ? ਦੋ ਪ੍ਰਕਾਰ ਦੇ ਨੇ, ਸਮਾਨ ਜਾਂ ਅਧੀਨ, ਕਿਉਂਕਿ ਯੋਜਕ ਜਾਂ ਦਾ ਕੀ ਕਰਨਗੇ? ਸਮਾਨ ਉਪਵਾਕਾਂ ਨੂੰ ਜੋੜਨਗੇ, ਜਾਂ ਇੱਕ ਦਾ ਸੁਤੰਤਰ ਉਪਵਾਕ ਹੋਊਗਾ, ਦੂਜਾ ਉਹਦੇ ਕੀ ਹੋਊਗਾ? ਅਧੀਨ ਉਪਵਾਕ ਹੋਊਗਾ। ਕਿਉਂਕਿ ਯੋਜਕ ਕੰਮ ਕੀ ਕਰਦੇ ਨੇ? ਦੋ ਸ਼ਬਦਾਂ ਨੂੰ, ਦੋ ਉਪਵਾਕਾਂ ਨੂੰ ਦਾ ਜੋ ਦੋ ਵਾਕਾਂ ਨੂੰ ਜੋੜਨ ਦਾ ਹੀ ਕੰਮ ਕਰਦੇ ਨੇ ਦਾ। ਤਾਂ ਉਹ ਕਾਰਜ ਕਿੱਦਾਂ ਕਰਨਗੇ, ਕੰਮ ਕਿੱਦਾਂ ਕਰਦੇ ਨੇ? ਜਾਂ ਦੋ ਸਮਾਨ ਨੂੰ ਜੋੜਨ ਦਾ, ਜਾਂ ਇੱਕ ਦਾ ਸਮਾਨ ਹੋਊਗਾ ਸੁਤੰਤਰ ਤੇ ਦੂਜਾ ਕੀ ਹੋਊਗਾ? ਉਹਦੇ ਅਧੀਨ ਹੋਊਗਾ। ਬਣਤਰ ਜਾਂ ਤਾਂ ਇੱਕ ਸ਼ਬਦ ਹੀ ਆਊਗਾ, ਜਾਂ ਜ਼ਿਆਦਾ ਸ਼ਬਦਾਂ ਦਾ ਹੋਊਗਾ ਬਟ ਇੱਕ ਜਗ੍ਹਾ ਤੇ ਵਿਚਰੂਗਾ, ਜਾਂ ਦੋ ਜਾਂ ਦੋ ਤੋਂ ਵੱਧ ਸ਼ਬਦਾਂ ਦਾ ਹੋਊਗਾ ਬਟ ਟੁੱਟਵੇਂ ਰੂਪ ਦੇ ਵਿੱਚ ਵਾਕ ਦੇ ਵਿੱਚ ਵਿਚਰ ਰਿਹਾ ਹੁੰਦਾ। ਤਾਂ ਇਹ ਹੋ ਗਏ ਸਾਡੇ ਬਣਤਰ ਤੇ ਇਹ ਹੋ ਗਏ ਸਾਡੇ ਕਾਰਜ। ਮੈਂ ਮੈਂ ਮਿਹਨਤ ਨਹੀਂ ਕੀਤੀ ਇਸ ਲਈ ਪੇਪਰ ਵਿੱਚ ਫੇਲ ਹੋ ਗਿਆ। ਤਾਂ ਮੈਂ ਮਿਹਨਤ ਨਹੀਂ ਕੀਤੀ ਇਸ ਲਈ ਪੇਪਰ ਵਿੱਚ ਫੇਲ ਹੋ ਗਿਆ, ਤਾਂ ਇਹ ਕੀ ਸ਼ਰਤਵਾਚੀ ਆ ਜਾਂ ਕਾਰਨਵਾਚਕ ਆ ਜਾਂ ਤੁਲਨਾ ਹੋ ਰਹੀ ਆ ਜਾਂ ਵਿਰੋਧ ਹੋ ਰਿਹਾ ਇਹਦੇ ਵਿੱਚ? ਤਾਂ ਪੇਪਰ ਵਿੱਚ ਫੇਲ ਹੋ ਗਿਆ ਤਾਂ ਇੱਕ ਕਾਰਨ ਦੱਸ ਰਿਹਾ ਦਾ, ਤਾਂ ਇਹ ਹੈਗਾ ਕਾਰਨਵਾਚਕ। ਜੇ ਤੁਸੀਂ ਪਾਸ ਹੋਣਾ ਹੈ ਤਾਂ ਵਧੀਆ ਪੜ੍ਹਾਈ ਕਰੋ। ਜੇ ਤੁਸੀਂ ਪਾਸ ਹੋਣਾ ਹੈ ਤਾਂ ਵਧੀਆ ਪੜ੍ਹਾਈ ਕਰੋ, ਤਾਂ ਇਹਦੇ ਵਿੱਚ ਵਿਰੋਧ ਆ ਜਾਂ ਤੁਲਨਾ ਜਾਂ ਕੋਈ ਸ਼ਰਤ ਦੱਸ ਰਹੇ ਨੇ, ਸ਼ਰਤ ਵਾਚਕ ਯੋਜਕ ਜਾਂ ਫਲ, ਕੋਈ ਮਤਲਬ ਕਿਰਿਆ ਹੋਈ ਉਹਦਾ ਫਲ ਪਤਾ ਲੱਗ ਰਿਹਾ ਸਾਨੂੰ। ਤੁਸੀਂ ਪਾਸ ਹੋ ਗਏ ਕਿਉਂਕਿ ਤੁਸੀਂ ਮਿਹਨਤ ਕਰੀ, ਫਿਰ ਤਾਂ ਆਪਣਾ ਹੀ ਬਣ ਜਾਂਦਾ। ਤੁਸੀਂ ਜੇ ਤੁਸੀਂ ਪਾਸ ਹੋਣਾ ਤਾਂ ਵਧੀਆ ਪੜ੍ਹਾਈ ਕਰੋ, ਇਹਦੇ ਵਿੱਚ ਇੱਕ ਸ਼ਰਤ ਆ, ਜੇ ਪਾਸ ਹੋਣਾ ਤਾਂ ਤੁਹਾਨੂੰ ਕੀ ਕਰਨੀ ਪਊ? ਪਹਿਲਾਂ ਸਟੱਡੀ ਕਰਨੀ ਪਊ। ਇੱਥੋਂ ਤੱਕ ਸੀਗੇ ਤੁਹਾਡੇ ਯੋਜਕ ਤੇ ਹੁਣ ਸਾਡੇ ਹੈਗੇ ਨੇ ਅਖਾਣ।